ਕਿਸਾਨਾਂ ਦੇ ਖਾਤਿਆਂ ਅਤੇ ਜਾਇਦਾਦਾਂ ਦੀ ਜਾਂਚ ਹੋਣੀ ਚਾਹੀਦੀ ਹੈ। ਰਵਨੀਤ ਬਿੱਟੂ ਦੇ ਇਹ ਬਿਆਨ ਨੇ ਪੂਰੇ ਹੀ ਜਥੇਬੰਦੀਆਂ ਨੂੰ ਭੜਕਾ ਦਿੱਤਾ ਹੈ ਤੇ ਜਿਸ ਤੋਂ ਬਾਅਦ ਹੁਣ ਰੁਲਦੂ ਸਿੰਘ ਮਾਨਸਾ ਦਾ ਇੱਕ ਬਿਆਨ ਸਾਹਮਣੇ ਆ ਰਿਹਾ ਹੈ। ਰਵਨੀਤ ਬਿੱਟੂ ਨੂੰ ਉਹਨਾਂ ਨੇ ਖੁੱਲ੍ਹਾ ਚੈਲੰਜ ਕੀਤਾ ਹੈ ਤੇ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਾਡੇ ਖਾਤਿਆਂ ਦੀ ਜਾਂਚ ਕਰਨੀ ਹੈ ਤਾਂ ਕਰ ਲਵੋ, ਅਸੀਂ ਕੋਈ ਡਰਨ ਵਾਲੇ ਨਹੀਂ ਆ। ਤੇ ਰਵਨੀਤ ਬਿੱਟੂ ਵੀ ਆਪਣੇ ਸਾਰੇ ਖਾਤਿਆਂ ਦੀ ਜਾਂਚ ਕਰਵਾਵੇ। ਤੇ ਜਿਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਇੱਕ ਵਾਰ ਫਿਰ ਤੋਂ ਰਵਨੀਤ ਬਿੱਟੂ ਦੇ ਉੱਤੇ ਪਲਟਵਾਰ ਕੀਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਉਹਨਾਂ ਦਾ ਕੀ ਕਹਿਣਾ ਹੈ।
ਖਿਆਲ ਹੈ ਇਨਕੁਆਰੀ ਕਰਾਉਣਾ, ਜਾਇਦਾਦਾਂ ਫਰੋਲਣਾ, ਇਹ ਬਿਆਨ ਜਦੋਂ ਸਾਡੇ ਵੱਡਾ ਮੋਰਚਾ ਲੱਗਿਆ ਸੀ ਉਦੋਂ ਵੀ ਇਹਨਾਂ ਦੇ ਲੀਡਰ ਦਿੰਦੇ ਨੇ, ਸਰਜੀਤ ਗਰੇਵਾਲ ਬਿਆਨ ਦਿੰਦਾ ਰਿਹਾ ਸਾਡੇ ਖਿਲਾਫ, ਕਿਸਾਨਾਂ ਦੇ, ਮਜ਼ਦੂਰਾਂ ਦੇ ਖਿਲਾਫ, ਹੋਰ ਲੋਕਾਂ ਦੇ ਖਿਲਾਫ ਬੋਲਦੇ ਹੀ ਰਹੇ ਨੇ। ਅਸੀਂ ਹੱਕ 'ਚ ਹਾਂ, ਹਰ ਇੱਕ ਬੰਦੇ ਦੀ ਜਾਇਦਾਦ ਦੀ ਪੜਤਾਲ ਹੋਣੀ ਚਾਹੀਦੀ ਹੈ। ਮੈਂ ਪਹਿਲਾਂ ਰਵਨੀਤ ਬਿੱਟੂ ਨੂੰ ਇਹੀ ਕਹਿਣਾ ਚਾਹੁੰਦਾ ਗਾ ਵੀ ਉਹਦੇ ਪੜਦਾਦੇ ਨੇ ਉਹਦੇ ਦਾਦੇ ਨੂੰ ਕਿੰਨੀ ਜਾਇਦਾਦ ਦਿੱਤੀ ਸੀ, ਉਹਦੀ ਸਾਰੀ ਪੜਤਾਲ ਕਰ ਲੈਣ, ਜਿੰਨੀ ਉਹਦੇ ਉਹ ਰੱਖ ਲੈਣ, ਜਿੰਨੀ ਸਾਡੇ ਲੀਡਰਾਂ ਸੀ ਜਥੇਬੰਦੀਆਂ ਦੇ, ਜਿੰਨੀ ਸਾਡੇ ਦਾਦੇ ਨੇ ਸਾਨੂੰ ਜਾਇਦਾਦ ਦਿੱਤੀ ਹੈਗੀ ਉਹ ਸਾਡੀ ਫਰੋਲਣ। ਜੇ ਸਾਡੇ ਕੋਲ ਫਾਲਤੂ ਲੋਕਾਂ 'ਚ ਵੰਡਣਾ, ਪੁੰਨ ਕਰਨ, ਦਾਨ ਕਰਨ, ਅਸੀਂ ਤਿਆਰ ਹਾਂ। ਪਰ ਮੈਂ ਤਾਂ ਇਕੱਲਾ ਬਿੱਟੂ ਨਹੀਂ, ਸਾਰੇ ਰਾਜਨੀਤਿਕ ਲੋਕ, ਵੱਡੀ ਅਫਸਰਸ਼ਾਹੀ, ਸਾਰੇ ਦੀ ਜਾਇਦਾਦ ਫਰੋਲਣੀ ਚਾਹੀਦੀ ਹੈ। ਸਰਕਾਰ ਕੋਲ ਟੈਕਸ ਆਉਣਾ ਚਾਹੀਦਾ ਤਾਂ ਲੋਕਾਂ ਨੂੰ ਪੜ੍ਹਾਈ ਫ੍ਰੀ ਮਿਲਣੀ ਚਾਹੀਦੀ ਹੈ, ਇਲਾਜ ਫ੍ਰੀ ਮਿਲਣਾ ਚਾਹੀਦਾ ਹੈਗਾ। ਇਹ ਪਰ ਜੇ ਸੋਚਣਗੇ ਵੀ ਇਕੱਲੇ ਲੀਡਰਾਂ ਦੀਆਂ ਜਾਇਦਾਦਾਂ ਫਰੋਲ ਲਾਂਗੇ, ਇਹ ਸੰਭਵ ਨਹੀਂ ਹੋ ਸਕੂਗਾ ਕਦੇ। ਫਿਰ ਇਹਦੇ ਖਿਲਾਫ ਅਸੀਂ ਸੰਘਰਸ਼ ਲੜਾਂਗੇ, ਪੂਰਾ ਜੱਸ ਕੇ ਲੜਨਾ ਹੈ। ਅਸੀਂ ਹੁਣ ਵੀ ਕਹਿੰਦੇ ਹਾਂ ਫਰੋਲਣਾ ਚਾਹੀਦਾ, ਹੱਕ ਬਣਦਾ ਜੇ ਕਿਸੇ ਨੇ ਭ੍ਰਿਸ਼ਟਾਚਾਰੀ ਨਾਲ ਕੋਈ ਪੈਸਾ ਇਕੱਠਾ ਕਰਿਆ ਉਹ 'ਤੇ ਪਰਚਾ ਦਰਜ ਹੋਣਾ ਚਾਹੀਦਾ। ਮੈਂ ਆਪਦਾ ਖੁਦ ਦੱਸਦਾ, ਮੈਨੂੰ ਦਾਦੇ ਲਾਹੀ ਜਾਇਦਾਦ 16 ਕਿੱਲੇ ਆਈ ਸੀ, ਅੱਜ ਮੇਰੇ ਕੋਲ 12 ਕਿੱਲੇ ਨੇ, 4 ਕਿੱਲੇ ਵਿਕੇ ਨੇ। ਕਬੀਲਦਾਰੀ ਚਲਾ ਲਓ, ਜਥੇਬੰਦੀ ਚਲਾ ਲਓ, ਇਸ ਤਰ੍ਹਾਂ ਕਰਕੇ ਅਸੀਂ ਤਿਆਰ ਹਾਂ।
ਨਾਲੇ ਉਹਨਾਂ ਕਿਹਾ ਵੀ ਪੰਜਾਬ ਦੇ ਜਿਹੜੇ ਕਿਸਾਨ ਆਗੂ ਨੇ ਪੰਜਾਬ ਨੂੰ ਤਾਲਿਬਾਨ ਬਣਾਉਣਾ ਚਾਹੁੰਦੇ ਨੇ।
ਦੇਖੋ, ਜਦੋਂ ਵਿਰੋਧੀ ਤਾਂ ਕਹਿੰਦੇ ਹੁੰਦੇ ਨੇ, ਅੱਜ ਨਾ ਇੱਕ ਜਿਹੜਾ ਵੱਡੀ ਗੱਲ ਹੈ, ਵਿਰੋਧੀ ਧਿਰ ਨਹੀਂ ਹੈਗੀ, ਅੱਜ ਵਿਰੋਧੀ ਧਿਰ ਹੈ ਸੰਯੁਕਤ ਕਿਸਾਨ ਮੋਰਚਾ, ਜਥੇਬੰਦੀਆਂ। ਜੇ ਸਰਕਾਰ ਨੂੰ ਘੇਰਦੀਆਂ ਜਥੇਬੰਦੀਆਂ, ਜਦੋਂ ਅਸੀਂ ਲੋਕਾਂ ਵਾਸਤੇ ਲੜਾਂਗੇ ਤਾਂ ਸਾਨੂੰ ਲਾਜ਼ਮੀ ਤਾਲੇ ਕੁਛ ਵੀ ਕਹੀ ਜਾਣ, ਡਾਕੂ ਕਹੀ ਜਾਣ, ਚੋਰ ਕਹੀ ਜਾਣ, ਸਾਡੀ ਸਿਹਤ ਤੇ ਕੋਈ ਅਸਰ ਨਹੀਂ। ਇਹ ਲੋਕਾਂ ਨੂੰ ਪਤਾ ਹੈ ਵੀ ਅਸੀਂ ਕੀ ਚੀਜ਼ ਹਾਂ। ਖਿਆਲ ਹੈ ਇਨਕੁਆਰੀ ਕਰਾਉਣਾ, ਜਾਇਦਾਦਾਂ ਫਰੋਲਣਾ, ਇਹ ਬਿਆਨ ਜਦੋਂ ਸਾਡੇ ਵੱਡਾ ਮੋਰਚਾ ਲੱਗਿਆ ਸੀ ਉਦੋਂ ਵੀ ਇਹਨਾਂ ਦੇ ਲੀਡਰ ਦਿੰਦੇ ਨੇ, ਸਰਜੀਤ ਗਰੇਵਾਲ ਬਿਆਨ ਦਿੰਦਾ ਰਿਹਾ ਸਾਡੇ ਖਿਲਾਫ, ਕਿਸਾਨਾਂ ਦੇ, ਮਜ਼ਦੂਰਾਂ ਦੇ ਖਿਲਾਫ, ਹੋਰ ਲੋਕਾਂ ਦੇ ਖਿਲਾਫ ਬੋਲਦੇ ਹੀ ਰਹੇ ਨੇ। ਅਸੀਂ ਹੱਕ 'ਚ ਹਾਂ, ਹਰ ਇੱਕ ਬੰਦੇ ਦੀ ਜਾਇਦਾਦ ਦੀ ਪੜਤਾਲ ਹੋਣੀ ਚਾਹੀਦੀ ਹੈ। ਮੈਂ ਪਹਿਲਾਂ ਰਵਨੀਤ ਬਿੱਟੂ ਨੂੰ ਇਹੀ ਕਹਿਣਾ ਚਾਹੁੰਦਾ ਗਾ ਵੀ ਉਹਦੇ ਪੜਦਾਦੇ ਨੇ ਉਹਦੇ ਦਾਦੇ ਨੂੰ ਕਿੰਨੀ ਜਾਇਦਾਦ ਦਿੱਤੀ ਸੀ, ਉਹਦੀ ਸਾਰੀ ਪੜਤਾਲ ਕਰ ਲੈਣ, ਜਿੰਨੀ ਉਹਦੇ ਉਹ ਰੱਖ ਲੈਣ, ਜਿੰਨੀ ਸਾਡੇ ਲੀਡਰਾਂ ਸੀ ਜਥੇਬੰਦੀਆਂ ਦੇ, ਜਿੰਨੀ ਸਾਡੇ ਦਾਦੇ ਨੇ ਸਾਨੂੰ ਜਾਇਦਾਦ ਦਿੱਤੀ ਹੈਗੀ, ਉਹ ਸਾਡੀ ਫਰੋਲਣ। ਜੇ ਸਾਡੇ ਕੋਲ ਫਾਲਤੂ ਲੋਕਾਂ 'ਚ ਵੰਡਣਾ, ਪੁੰਨ ਕਰਨ, ਦਾਨ ਕਰਨ, ਅਸੀਂ ਤਿਆਰ ਹਾਂ। ਪਰ ਮੈਂ ਤਾਂ ਇਕੱਲਾ ਬਿੱਟੂ ਨਹੀਂ, ਸਾਰੇ ਰਾਜਨੀਤਿਕ ਲੋਕ, ਵੱਡੀ ਅਫਸਰਸ਼ਾਹੀ, ਸਾਰੇ ਦੀ ਜਾਇਦਾਦ ਫਰੋਲਣੀ ਚਾਹੀਦੀ ਹੈ। ਸਰਕਾਰ ਕੋਲੇ ਟੈਕਸ ਆਉਣਾ ਚਾਹੀਦਾ ਤਾਂ ਲੋਕਾਂ ਨੂੰ ਪੜ੍ਹਾਈ ਫ੍ਰੀ ਮਿਲਣੀ ਚਾਹੀਦੀ ਹੈ, ਇਲਾਜ ਫ੍ਰੀ ਮਿਲਣਾ ਚਾਹੀਦਾ ਹੈਗਾ। ਇਹ ਪਰ ਜੇ ਸੋਚਣਗੇ ਵੀ ਇਕੱਲੇ ਲੀਡਰਾਂ ਦੀਆਂ ਜਾਇਦਾਦਾਂ ਫਰੋਲ ਲਾਂਗੇ, ਇਹ ਸੰਭਵ ਨਹੀਂ ਹੋ ਸਕੂਗਾ ਕਦੇ। ਫਿਰ ਇਹਦੇ ਖਿਲਾਫ ਅਸੀਂ ਸੰਘਰਸ਼ ਲੜਾਂਗੇ, ਪੂਰਾ ਜੱਸ ਕੇ ਲੜਨਾ ਹੈ। ਅਸੀਂ ਹੁਣ ਵੀ ਕਹਿੰਦੇ ਹਾਂ ਫਰੋਲਣਾ ਚਾਹੀਦਾ, ਹੱਕ ਬਣਦਾ ਹੈ। ਜੇ ਕਿਸੇ ਨੇ ਭ੍ਰਿਸ਼ਟਾਚਾਰੀ ਨਾਲ ਕੋਈ ਪੈਸਾ ਇਕੱਠਾ ਕਰਿਆ, ਉਹ 'ਤੇ ਪਰਚਾ ਦਰਜ ਹੋਣਾ ਚਾਹੀਦਾ। ਮੈਂ ਆਪਦਾ ਖੁਦ ਦੱਸਦਾ, ਮੈਨੂੰ ਦਾਦੇ ਲਾਹੀ ਜਾਇ 16 ਕਿੱਲੇ ਆਈ ਸੀ, ਅੱਜ ਮੇਰੇ ਕੋਲ 12 ਕਿੱਲੇ ਨੇ, 4 ਕਿੱਲੇ ਵਿਕੇ ਨੇ। ਕਬੀਲਦਾਰੀ ਚਲਾ ਲਓ, ਜਥੇਬੰਦੀ ਚਲਾ ਲਓ, ਇਸ ਤਰ੍ਹਾਂ ਕਰਕੇ ਅਸੀਂ ਤਿਆਰ ਹਾਂ।
ਨਾਲੇ ਉਹਨਾਂ ਕਿਹਾ ਵੀ ਪੰਜਾਬ ਦੇ ਜਿਹੜੇ ਕਿਸਾਨ ਆਗੂ ਨੇ ਪੰਜਾਬ ਨੂੰ ਤਾਲਿਬਾਨ ਬਣਾਉਣਾ ਚਾਹੁੰਦੇ ਨੇ।
ਦੇਖੋ, ਜਦੋਂ ਵਿਰੋਧੀ ਤਾਂ ਕਹਿੰਦੇ ਹੁੰਦੇ ਨੇ, ਅੱਜ ਨਾ ਇੱਕ ਜਿਹੜਾ ਵੱਡੀ ਗੱਲ ਹੈ, ਵਿਰੋਧੀ ਧਿਰ ਨਹੀਂ ਹੈਗੀ ਅੱਜ, ਵਿਰੋਧੀ ਧਿਰ ਹੈ ਸੰਯੁਕਤ ਕਿਸਾਨ ਮੋਰਚਾ, ਜਥੇਬੰਦੀਆਂ। ਜੇ ਸਰਕਾਰ ਨੂੰ ਘੇਰਦੀਆਂ ਜਥੇਬੰਦੀਆਂ, ਜਦੋਂ ਅਸੀਂ ਲੋਕਾਂ ਵਾਸਤੇ ਲੜਾਂਗੇ ਤਾਂ ਸਾਨੂੰ ਲਾਜ਼ਮੀ ਤਾਲੇ ਕੁਛ ਵੀ ਕਹੀ ਜਾਣ, ਡਾਕੂ ਕਹੀ ਜਾਣ, ਚੋਰ ਕਹੀ ਜਾਣ, ਸਾਡੀ ਸਿਹਤ ਤੇ ਕੋਈ ਅਸਰ ਨਹੀਂ। ਇਹ ਲੋਕਾਂ ਨੂੰ ਪਤਾ ਹੈ ਵੀ ਅਸੀਂ ਕੀ ਚੀਜ਼ ਆ।